ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਤੁਹਾਡੇ ਲਈ ਆਪਾਂ ਲੈ ਕੇ ਆਏ ਆ ਮਲਾਈ ਵਾਲੇ ਪੇੜੇ, ਠੀਕ ਹੈ। ਉਹਦੇ ਲਈ ਆਪਾਂ ਨੇ ਲਈ ਆ ਛੋਲੇ, ਭੁੱਜੇ ਹੋਏ ਛੋਲੇ। ਇਹਨਾਂ ਦਾ ਛਿਲਕਾ ਉਤਾਰਿਆ ਸੀ, ਬਾਜ਼ਾਰ 'ਚੋਂ ਇਦਾਂ ਹੀ ਮਿਲ ਗਏ। ਤੇ ਨਾਲ ਆਪਾਂ ਨੇ ਲਿਆ ਮਿਲਕ ਪਾਊਡਰ 2 ਤੋਂ 3 ਚਮਚ। ਤੇ ਇੱਥੇ ਆਪਾਂ ਜਿਹੜੇ ਛੋਲੇ ਆ ਨਾ, ਉਹਨਾਂ ਨੂੰ ਪੀਸ ਲਵਾਂਗੇ, ਚੰਗੀ ਤਰ੍ਹਾਂ ਪੀਸ ਕੇ ਤਿਆਰ ਕਰ ਲਵਾਂਗੇ। ਤੁਸੀਂ ਕੋਈ ਵੀ ਇੱਕ ਵੱਡਾ ਬਰਤਨ ਲੈ ਲੈਣਾ, ਉਹਦੇ ਵਿੱਚ ਇਹਨਾਂ ਨੂੰ ਮਿਣ ਕੇ ਪਾ ਲੈਣਾ ਹਿਸਾਬ ਦੇ ਨਾਲ। ਜਿਵੇਂ ਮੇਰੇ ਕੋਲ ਇਹ 3 ਕੱਪ ਦੇ ਕਰੀਬ ਜਿਹੜਾ ਛੋਲਿਆਂ ਦਾ ਪਾਊਡਰ ਆ, ਉਹ ਬਣ ਕੇ ਤਿਆਰ ਹੋ ਗਿਆ ਏ। ਤੇ 1.5 ਕੱਪ ਆਪਾਂ ਇਹਦੇ ਵਿੱਚ ਪੀਸੀ ਹੋਈ ਚੀਨੀ ਪਾਵਾਂਗੇ, ਠੀਕ ਆ। ਇਹ ਚੀਨੀ ਮੈਂ ਪੀਸ ਲਈ ਸੀਗੀ ਘਰੇ। ਤੇ 2 ਤੋਂ 3 ਚਮਚ ਮਿਲਕ ਪਾਊਡਰ ਦੇ ਪਾਏ ਅਤੇ ਫਲੇਵਰ ਵਾਸਤੇ ਇਲਾਇਚੀ ਪਾਊਡਰ ਪਾਇਆ। ਹੁਣ ਇਹਨੂੰ ਨਾ ਤੁਸੀਂ ਚੰਗੀ ਤਰ੍ਹਾਂ ਮਿਕਸ ਕਰਨਾ ਹੈ। ਮਿਕਸ ਤੁਸੀਂ ਇਹਨੂੰ ਉਦੋਂ ਤੱਕ ਕਰਨਾ ਜਦੋਂ ਤੱਕ ਚੀਨੀ ਦਾ ਕਲਰ ਬਿਲਕੁਲ ਵੀ ਨਾ ਦਿਖੇ, ਠੀਕ ਹੈ। ਸਿਰਫ ਆਪਾਂ ਨੂੰ ਐਂ ਲੱਗੇ ਕਿ ਬੇਸਨ ਹੀ ਆ, ਠੀਕ ਹੈ। ਉਦੋਂ ਤੱਕ ਇਹਨੂੰ ਆਪਾਂ ਨੇ ਮਿਕਸ ਕਰਨਾ। ਤੁਸੀਂ ਬਿਨਾਂ ਗੈਸ ਚਲਾਏ ਬਹੁਤ ਵਧੀਆ ਟੇਸਟੀ ਪੇੜੇ ਬਣਾ ਕੇ ਤਿਆਰ ਕਰ ਸਕਦੇ ਹੋ, ਮਲਾਈ ਪੇੜੇ। ਤੇ ਦੇਖੋ, ਇਹ 'ਚ ਆਪਾਂ ਨੇ ਕੋਈ ਮਿਹਨਤ ਨਹੀਂ ਲੱਗਦੀ ਹੈਗੀ ਕਿ ਗੈਸ ਬਿਲਕੁਲ ਨਹੀਂ ਚਲਾਉਣਾ ਹੈਗਾ ਗਾ, ਹੈ ਨਾ। ਤੇ ਘਰ ਦੀਆਂ ਚੀਜ਼ਾਂ ਨਾਲ ਹੀ ਇਹ ਬਣ ਕੇ ਤਿਆਰ ਹੋ ਜਾਂਦੇ ਆ। ਪਹਿਲਾਂ ਆਪਾਂ 2 ਚਮਚ ਮਲਾਈ ਦੇ ਪਾਵਾਂਗੇ, ਤਾਜ਼ੀ ਮਲਾਈ ਆ ਮੇਰੇ ਕੋਲ 3 ਤੇ 4 ਦਿਨਾਂ ਦੀ। ਤੇ ਇਹਨੂੰ ਮਿਕਸ ਕਰਾਂਗੇ। ਉਹ ਤੋਂ ਬਾਅਦ 2 ਚਮਚ ਆਪਾਂ ਹੋਰ ਪਾਵਾਂਗੇ, ਠੀਕ ਹੈ। ਤੇ ਹੁਣ ਵੀ ਇਹਦੇ 'ਚ ਨਾ ਆਪਾਂ ਨੂੰ ਜ਼ਰੂਰਤ ਲੱਗੂਗੀ, ਪਰ ਆਪਾਂ ਮਲਾਈ ਨਹੀਂ ਐਡ ਕਰਾਂਗੇ। ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਦੁੱਧ ਪਾ ਲਾਂਗੇ, 2 ਤੋਂ 3 ਚਮਚ। ਦੁੱਧ ਵੀ ਤੁਸੀਂ ਚਮਚ ਦੇ ਹਿਸਾਬ ਨਾਲ ਹੀ ਪਾਇਓ। ਜੇ ਤੁਸੀਂ ਮਤਲਬ ਹੱਥ ਨਾਲ ਪਾਓਗੇ ਤਾਂ ਮਤਲਬ ਫਿਰ ਉਹ ਢਿੱਲਾ ਹੋ ਜਾਊਗਾ, ਸਹੀ ਨਹੀਂ ਬਣਨਾ, ਠੀਕ ਹੈ। ਤੇ ਮਿਣ ਕੇ ਤੁਸੀਂ 3 ਚਮਚ ਕੌਲੀ 'ਚ ਪਾ ਲਿਓ, ਫਿਰ ਵਿੱਚ ਮਿਕਸ ਕਰਿਓ, ਠੀਕ ਹੈ। ਤੇ ਆ ਦੇਖੋ, ਹੁਣ ਆਪਾਂ ਇਹਨੂੰ ਗੁੰਨਣਾ ਸਟਾਰਟ ਕਰਤਾ ਹੈ। ਤੇ ਦੇਖੋ, ਹੁਣ ਚੰਗੀ ਤਰ੍ਹਾਂ ਇਹਨੇ ਇਕੱਠਾ ਹੋ ਜਾਣਾ ਹੈ। ਤੇ ਲਾਸਟ ਤੇ ਨਾ ਆਪਾਂ 1 ਤੋਂ 2 ਚਮਚੇ ਤੁਸੀਂ ਇਹ 'ਚ ਘਿਓ ਪਾ ਸਕਦੇ ਹੋ, ਆਪਸ਼ਨਲ ਆ। ਤੁਸੀਂ ਚਾਹੋ ਤਾਂ ਪਾ ਸਕਦੇ ਹੋ, ਚਾਹੋ ਤਾਂ ਸਕਿੱਪ ਵੀ ਕਰ ਸਕਦੇ ਹੋ। ਪਰ ਦੇਸੀ ਘਿਓ ਦੇ ਨਾਲ ਕੋਈ ਵੀ ਮਠਿਆਈ ਜਦੋਂ ਆਪਾਂ ਬਣਾਉਂਦੇ ਹਾਂ ਨਾ, ਤਾਂ ਬਹੁਤ ਟੇਸਟੀ ਬਣਦੀ ਆ, ਤਾਂ ਕਰਕੇ। ਤੇ ਇਹਨੂੰ ਆਪਾਂ ਹੁਣ ਇਕੱਠਾ ਕਰ ਲੈਣਾ। ਸ਼ੇਪ ਤੁਸੀਂ ਆਪਦੇ ਅਕੋਰਡਿੰਗ ਦੇ ਸਕਦੇ, ਜਿਹੜੀ ਵੀ ਤੁਹਾਨੂੰ ਵਧੀਆ ਲੱਗੇ। ਮੈਂ ਇਹਦੇ ਪੇੜੇ ਬਣਾ ਰਹੀ ਹਾਂ। ਪਹਿਲਾਂ ਆਪਾਂ ਰਾਊਂਡ ਕਰਾਂਗੇ ਤੇ ਫਿਰ ਇੱਦਾਂ ਚੌਰਸ ਕਰਾਂਗੇ। ਇੱਦਾਂ ਵੀ ਬਣਾ ਸਕਦੇ ਹੋ। ਦੂਸਰਾ ਤਰੀਕਾ ਹੈਗਾ ਏ ਵੀ ਆਪਾਂ ਇਹਨਾਂ ਨੂੰ ਗੋਲ ਗੋਲ ਕਰਾਂਗੇ, ਠੀਕ ਹੈ। ਤੇ ਉਸ ਤੋਂ ਬਾਅਦ ਵਿੱਚ ਇੱਕ ਉਂਗਲ ਲਾ ਕੇ ਉਹਨੂੰ ਪ੍ਰੈਸ ਕਰ ਦੇਵਾਂਗੇ। ਇਹ ਸ਼ੇਪ ਵੀ ਵਧੀਆ ਬਣਦੀ ਹੈ, ਹੈ ਨਾ। ਬਾਕੀ ਜਿਹੜੀ ਤੁਹਾਨੂੰ ਸ਼ੇਪ ਵਧੀਆ ਲੱਗਦੀ ਹੈ, ਤੁਸੀਂ ਉਹਦੀ ਬਣਾ ਕੇ ਪੇੜੇ ਤਿਆਰ ਕਰ ਸਕਦੇ ਹੋ। ਦੇਖੋ, ਆਪਣੇ ਪੇੜੇ ਬਣ ਕੇ ਕਿੰਨੇ ਸੋਹਣੇ ਤਿਆਰ ਹੋਣ ਲੱਗ ਗਏ। ਆਪਾਂ ਇੱਦਾਂ ਹੀ ਸਾਰੇ ਪੇੜੇ ਆ ਜਿਹੜੇ, ਉਹਨਾਂ ਨੂੰ ਬਣਾ ਕੇ ਤਿਆਰ ਕਰ ਲਵਾਂਗੇ। ਤੇ ਪੇੜੇ ਆਪਣੇ ਬਣ ਕੇ ਤਿਆਰ ਹੋ ਚੁੱਕੇ ਆ, ਬਿਨਾਂ ਗੈਸ ਚਲਾਏ ਉਹ ਵੀ। ਦੇਖੋ, ਕਿੰਨੀ ਟੇਸਟੀ ਮਠਿਆਈ ਤੁਸੀਂ ਘਰੇ ਬਣਾ ਕੇ ਤਿਆਰ ਕਰ ਸਕਦੇ ਹੋ, ਹੈ ਨਾ। ਤੇ ਜਦੋਂ ਵੀ ਕੋਈ ਤੁਹਾਡੇ ਘਰੇ ਗੈਸਟ ਆਉਣ, ਹੈ ਨਾ, ਤੇ ਤੁਸੀਂ ਇਹਨੂੰ ਬਣਾ ਕੇ ਤਿਆਰ ਕਰ ਸਕਦੇ ਹੋ। ਬਹੁਤ ਹੀ ਸੌਖੀ, ਈਜੀ ਤੇ ਟੇਸਟੀ ਰੈਸਪੀ ਹੈ। ਤੇ ਆਪਾਂ ਤੁਹਾਨੂੰ ਤੋੜ ਕੇ ਦਿਖਾਇਆ, ਦੇਖੋ ਕਿੰਨੇ ਸੌਫਟ ਬਣ ਕੇ ਤਿਆਰ ਹੋਏ ਆ, ਹੈ ਨਾ। ਜੇ ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗਦੀਆਂ, ਲਾਈਕ, ਸ਼ੇਅਰ, ਕਮੈਂਟ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੇ ਵੀਡੀਓ ਦੇਖਣ ਵਾਸਤੇ ਤੁਹਾਡਾ ਸਾਰਿਆਂ ਦਾ ਦਿਲ 'ਚੋਂ ਧੰਨਵਾਦ ਹੈ। Thank you for watching.